ਭੇਖਾਰੀ ਤੇ ਰਾਜ ਕਰਾਵੈ ਰਾਜਾ ਤੇ ਭੇਖਾਰੀ, ਭੇਖਾਰੀ ਤੇ ਰਾਜ ਕਰਾਵੈ ਰਾਜਾ ਤੇ ਭੇਖਾਰੀ। ਮੂਰਖ ਤੇ ਪੰਡਿਤ ਕਰਬੋ, ਫਲ ਮੂਰਖ ਤੇ ਪੰਡਿਤ ਕਰਬੋ,
ਫਲ ਮੂਰਖ ਤੇ ਪੰਡਿਤ ਕਰਬੋ, ਫਲ ਮੂਰਖ ਤੇ ਪੰਡਿਤ ਕਰਬੋ, ਪੰਡਤ ਤੇ ਮੁਖਧਾਰੀ, ਪੰਡਤ ਤੇ ਮੁਖਧਾਰੀ, ਭੇਖਾਰੀ ਤੇ ਰਾਜ ਕਰਾਵੇ ਰਾਜਾ ਤੇ ਭੇਖਾਰੀ। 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 ਰਾਜਾ ਸਭ ਵਿੱਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹੋ ਚੇਰੀ। ਹੋ ਜਾਏ ਸੋ ਰੋਵਤ ਆਵੈ, ਸੋ ਰੋਵਤ ਆਵੈ, ਹਸਤੋ ਜਾਏ ਸੋ ਰੋਵਤ ਆਵੈ, ਹਸਤੋ ਜਾਏ ਸੋ ਰੋਵਤ ਆਵੈ।
ਬਾਬਾ ਜੀ ਦੇ ਜਨਮ ਦਿਹਾੜੇ ਤੇ ਨਗਰ ਕੀਰਤਨ ਸਜਾਏ ਗਏ ਨੇ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਦੇ ਆਗਮਨ ਪੁਰਬ ਦੇ ਸੰਬੰਧ ਵਿੱਚ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਪ੍ਰਬੰਧਕੀ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਵਿਸ਼ਾਲ ਨਗਰ ਕੀਰਤਨ ਦਾ ਆਯੋਜਨ ਕਰਿਆ, ਜਿਹਦੇ ਵਿੱਚ ਮਾਡਲ ਟਾਊਨ ਵਿੱਚ ਅੱਜ ਸਾਡੇ ਪ੍ਰਧਾਨ ਅਮਰਜੀਤ ਸਿੰਘ, ਉਹਨਾਂ ਦੀ ਅਗਵਾਈ ਵਿੱਚ ਜਗ੍ਹਾ ਜਗ੍ਹਾ ਲੰਗਰ ਲਾ ਕੇ ਗੁਰੂ ਦਾ ਜਿਹੜਾ ਪਾਤਸ਼ਾਹ ਦਾ ਸਵਾਗਤ ਕੀਤਾ ਜਾ ਰਿਹਾ। ਇਲਾਕਾ ਨਿਵਾਸੀਆਂ ਨੂੰ, ਸਮੁੱਚੇ ਪੰਜਾਬੀਆਂ ਨੂੰ ਬਾਬਾ ਦੀਪ ਸਿੰਘ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ।
ਬਾਬਾ ਜੀ ਦੇ ਦਰ ਤੋਂ ਹਰੇਕ ਖੁਸ਼ੀ ਪ੍ਰਾਪਤ ਹੁੰਦੀ ਆ ਜੀ, ਉਹਦੇ ਬਾਰੇ?
ਬਾਬਾ ਐਮਐਲਏ ਵੀ ਬਣਾਉਂਦਾ ਆ, ਤੁਹਾਡੇ ਸਾਹਮਣੇ ਜਗਦੀ ਮਿਸਾਲ ਖੜਾ। ਬਾਬਾ ਦੀਪ ਸਿੰਘ ਨੇ ਕਿਰਪਾ ਕਰੀ ਤਾਂ ਆਪਣੇ ਹਲਕੇ ਦੇ ਵਿਧਾਇਕ ਦੀ ਸੇਵਾਦਾਰ ਦੀ ਸੇਵਾ ਦਾਸ ਨੂੰ ਸੌਂਪੀ ਹੈ। ਉਹਦੇ ਲਈ ਮੇਰਾ ਰੋਮ ਰੋਮ ਹਮੇਸ਼ਾ ਬਾਬਾ ਦੀਪ ਸਿੰਘ ਮਹਾਰਾਜ ਅਤੇ ਉਹਨਾਂ ਦੀ ਸੰਗਤ ਦਾ ਕਰਜ਼ਦਾਰ ਰਹੂੰ।
ਬਹੁਤ ਖੁਸ਼ੀ ਹੈ ਜੀ, ਅੱਜ ਬਹੁਤ ਖੁਸ਼ੀ ਦਾ ਦਿਹਾੜਾ ਔਰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਦੁਨੀਆ ਦੇ ਲੋਕਾਂ ਨੂੰ ਬਾਬਾ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਔਰ ਬੜੀ ਖੁਸ਼ੀ ਨਾਲ ਔਰ ਦਿਲ ਨਾਲ ਸਾਰੀ ਮਾਰਕੀਟ ਜਿਹੜੀ ਆ ਸੇਵਾ ਕਰ ਰਹੀ ਆ, ਜਗ੍ਹਾ ਜਗ੍ਹਾ ਤੇ ਸਟਾਲ ਲਾਏ ਹੋਏ ਆ ਔਰ ਮਹਾਰਾਜ ਇੱਦਾਂ ਹੀ ਸਾਰਿਆਂ ਤੇ ਕਿਰਪਾ ਬਣਾਈ ਰੱਖੇ। ਇਸ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਸਾਡੀ ਮਾਰਕੀਟ ਜਿਹੜੀ ਆ ਨੰਬਰ 1 ਆ ਲੁਧਿਆਣੇ 'ਚ ਔਰ ਮੈਨੂੰ ਲੱਗਦਾ ਵੀ ਆਉਂਦੇ ਸਾਲ ਦੇ ਵਿੱਚ ਅਸੀਂ ਪੰਜਾਬ 'ਚ ਨੰਬਰ 1 ਹੋਵਾਂਗੇ।
ਸਾਰੀ ਸਾਧ ਸੰਗਤ ਨੂੰ ਬਲਬੀਰ ਸਟੋਰ ਸਟਾਫ ਵੱਲੋਂ ਤੇ ਐਡਮਿਨਿਸਟ੍ਰੇਸ਼ਨ ਵੱਲੋਂ ਪੂਰੇ ਆਲੇ ਦੁਆਲੇ ਦੀਆਂ ਸੰਗਤਾਂ ਨੂੰ ਅੱਜ ਅਸੀਂ ਇੱਥੇ ਨਗਰ ਕੀਰਤਨ ਨਿਕਾਲਿਆ ਤੇ ਸਮੋਸਿਆਂ ਦਾ ਲੰਗਰ ਮਾਰਕੀਟ ਦੇ ਵਿੱਚ ਲੱਗਿਆ ਹੋਇਆ। ਸਾਰੀ ਮਾਰਕੀਟ ਵੱਲੋਂ ਸਮੋਸਿਆਂ ਦੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਸਾਰੀ ਸਾਧ ਸੰਗਤ ਨੂੰ ਸਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਬਹੁਤ ਬਹੁਤ ਬਾਬਾ ਦੀਪ ਸਿੰਘ ਜੀ ਦੇ ਗੁਰਪੁਰਬ ਦੀ ਵਧਾਈ ਹੋਵੇ।
ਮੇਰਾ ਸੁਭਾਗ ਹੈ ਵੀ ਅੱਜ ਇੱਥੇ ਆ। ਮੈਂ ਸੰਦੇਸ਼ ਕੀ ਦਊਂਗਾ, ਮੈਂ ਤਾਂ ਆਪ ਆਸ਼ੀਰਵਾਦ ਲੈਣ ਆਇਆ। ਵਾਹਿਗੁਰੂ ਸਾਰਿਆਂ ਤੇ ਹੀ ਕਿਰਪਾ ਕਰਨ, ਸਭ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਤੇ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਜਿਵੇਂ ਇੱਥੇ ਹੁੰਦੀਆਂ।
ਜਿੱਦਾਂ ਹਰ ਸਾਲ ਮੌਕਾ ਮਿਲਦਾ ਆਉਣ ਦਾ, ਕਿੱਦਾਂ ਲੱਗਦਾ ਹਰ ਰੋਜ਼ ਆਉਣ ਦਾ? ਇਹ ਵੀ ਉਹਦੀ ਰਹਿਮ ਹੈ, ਉਹਦੀ ਮਰਜ਼ੀ ਬਗੈਰ ਤਾਂ ਸ਼ਾਮਲ ਵੀ ਨਾ ਕੋਈ ਹੋ ਪਾਏ। ਤੋ ਮੈਨੂੰ ਇੰਨੀ ਕਿਰਪਾ ਹੈ ਵੀ ਮੈਂ ਅੱਜ ਇੱਥੇ ਸ਼ਮੂਲੀਅਤ ਕੀਤੀ ਹੈ ਉਹਨਾਂ ਦੇ ਆਸ਼ੀਰਵਾਦ ਨਾਲ, ਤੇ ਅੱਗੇ ਅਰਦਾਸ ਕਰਦਾ ਹਾਂ ਵੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅੱਜ ਨਗਰ ਕੀਰਤਨ ਕੱਢਿਆ ਗਿਆ ਹੈ ਅਤੇ ਇਹ ਨਗਰ ਕੀਰਤਨ ਮਾਡਲ ਟਾਊਨ ਐਕਸਟੈਂਸ਼ਨ ਏ ਬਲਾਕ ਦੀ ਸੰਗਤ ਵੱਲੋਂ ਕੱਢਿਆ ਗਿਆ ਹੈ ਅਤੇ ਮਾਡਲ ਟਾਊਨ ਐਕਸਟੈਂਸ਼ਨ ਦੀ ਏ ਬਲਾਕ ਦੀ ਸਾਰੀ ਸੰਗਤ ਇੱਥੇ ਖੜ੍ਹੀ ਹੈ ਅਤੇ ਬ੍ਰੈਡ ਟੋਸਟ ਦਾ, ਪਕੌੜਿਆਂ ਦਾ ਅਤੇ ਚਾਹ ਦਾ ਲੰਗਰ ਲਗਾਇਆ ਹੈ ਅਤੇ ਬਾਬਾ ਦੀਪ ਸਿੰਘ ਗੁਰਦੁਆਰੇ ਦੀ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਇੱਥੇ ਸਾਡੇ ਕੋਲ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ। ਅੱਜ ਵਿਸ਼ਾਲ ਨਗਰ ਕੀਰਤਨ ਧੰਨ ਧੰਨ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਨੂੰ ਸਮਰਪਿਤ ਸਜਾਇਆ ਗਿਆ ਹੈ। ਇਹ ਨਗਰ ਕੀਰਤਨ ਮਾਡਲ ਟਾਊਨ ਦੇ ਵੱਖ-ਵੱਖ ਹਿੱਸਿਆਂ ਤੋਂ ਹੁੰਦਾ ਹੋਇਆ ਦੁਬਾਰਾ ਗੁਰਦੁਆਰਾ ਸਾਹਿਬ ਵਿਖੇ ਹੀ ਆਪਣੇ ਪੜਾਅ ਤੇ ਆਏਗਾ ਵਾਪਸ। ਅਸੀਂ ਸਭ ਨੂੰ ਬੇਨਤੀ ਕਰਦੇ ਹਾਂ ਕਿ ਨਗਰ ਕੀਰਤਨ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ। ਇਸ ਤੋਂ ਇਲਾਵਾ ਕੱਲ੍ਹ 25 ਤਰੀਕ ਨੂੰ ਗੱਤਕਾ ਕੰਪੀਟੀਸ਼ਨ ਰਖਾਇਆ ਗਿਆ ਹੈ, ਜੋ ਕਿ ਸਵੇਰੇ ਆਰੰਭ ਹੋਏਗਾ। 26 ਤਰੀਕ ਨੂੰ ਮਹਾਨ ਕੀਰਤਨ ਦਰਬਾਰ ਰੱਖਿਆ ਗਿਆ ਹੈ, ਜੋ ਕਿ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਇਆ ਜਾ ਰਿਹਾ, ਜਿਸ ਵਿੱਚ ਪੰਥ ਪ੍ਰਸਿੱਧ ਕਥਾਵਾਚਕ ਤੇ ਕੀਰਤਨੀਏ ਆਪਣੇ ਵਿਚਾਰਾਂ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਜੀਵਨ ਤੋਂ ਜਾਣੂ ਕਰਾਉਣਗੇ। ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਸਾਰੇ ਸਮਾਗਮਾਂ 'ਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਧੰਨ ਧੰਨ ਬਾਬਾ ਦੀਪ ਸਿੰਘ ਦਾ ਆਸ਼ੀਰਵਾਦ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।